ਨਛੱਤਰ ਗਿੱਲ ਨੇ ਇੱਕ Video ਸਾਂਝੀ ਕੀਤੀ, ਜਿਸ ਦੇ ਵਿੱਚ ਉੱਥੇ ਹੀ ਮਾਸਟਰ ਸਲੀਮ, ਯੁਵਰਾਜ ਹੰਸ ਤੇ ਰੋਸ਼ਨ ਪ੍ਰਿੰਸ ਨੂੰ ਜਿਹੜਾ ਕਿ ਜਵਾਬ ਦਿੱਤਾ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇੱਕ Video ਸਾਂਝੀ ਕੀਤੀ, ਜਿਸ ਦੇ ਵਿੱਚ ਯੁਵਰਾਜ ਹੰਸ, ਪੰਜਾਬ ਦੇ ਮਸ਼ਹੂਰ ਜਿਹੜੇ ਕਿ ਗਾਇਕ ਰੋਸ਼ਨ ਪ੍ਰਿੰਸ ਤੇ ਦੂਜੇ ਪਾਸੇ ਮਾਸਟਰ ਸਲੀਮ ਨਛੱਤਰ ਗਿੱਲ ਦਾ ਮਜ਼ਾਕ ਉਡਾਉਂਦੇ ਹੋਏ ਨਜ਼ਰ ਆ ਰਹੇ ਨੇ। ਜਿਸ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜੋ ਪੋਸਟ ਸਾਂਝੀ ਕੀਤੀ ਗਈ, ਉਹਨਾਂ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਜਿਹੜਾ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਕਿਉਂ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਹੋ, ਤੁਸੀਂ ਸਾਰੇ ਮੇਰੇ ਤੋਂ ਵੱਡੇ ਹੋ ਤੇ ਸੁਰੀਲਾ ਸੁਰੀਲੇ ਕਲਾਕਾਰ ਹੋ। ਮੰਨ ਲਿਆ ਮੈਂ ਤੇ ਤੁਹਾਡੇ ਵੱਡਿਆਂ ਦੀ ਬਹੁਤ ਜ਼ਿਆਦਾ ਇੱਜ਼ਤ ਤੇ ਸਤਿਕਾਰ ਕਰਦਾ ਤੇ ਉਹਨਾਂ ਵੇਲੇ ਜੋ ਗਾਇਆ ਉਹ ਤੇ ਹਮੇਸ਼ਾ ਸਾਰੀ ਦੁਨੀਆ ਯਾਦ ਰੱਖਦੀ ਹੈ। ਖੁਸ਼ ਰਹੋ ਤੇ ਆਪਣੀ ਪੋਸਟ ਤੇ ਕਮੈਂਟ ਪੜ੍ਹ ਲਿਓ, ਕਿੰਨੀ ਕੁ ਸ਼ਾਬਾਸ਼ ਮਿਲੀ ਹੈ ਤੁਹਾਨੂੰ। ਦੱਸ ਦਈਏ ਕਿ ਨਛੱਤਰ ਗਿੱਲ ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਤੁਹਾਨੂੰ ਦੂਜੇ ਪਾਸੇ ਉੱਥੇ ਹੀ ਉਹਨਾਂ ਨੇ ਇਹ Video ਸਾਂਝੀ ਕਰਕੇ ਜਿਹੜਾ ਕਿ ਰੋਸ਼ਨ ਪ੍ਰਿੰਸ, ਯੁਵਰਾਜ ਹੰਸ ਤੇ ਉੱਥੇ ਹੀ ਮਾਸਟਰ ਸਲੀਮ ਨੂੰ ਇਹ ਜਵਾਬ ਦਿੱਤਾ ਹੈ। ਤੇ ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਨਾਲ ਇੱਕ Video ਵੀ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਜਿਹੜਾ ਕਿ ਤਿੰਨਾਂ ਗਾਇਕਾਂ ਦੇ ਵੱਲੋਂ ਜਿਹੜਾ ਕਿ ਮਜ਼ਾਕ ਉਡਾਇਆ ਜਾਂਦਾ ਹੈ, ਜਿਸ ਦੇ ਵਿੱਚ ਬੇਸ਼ੱਕ ਯੁਵਰਾਜ ਹੰਸ ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਨਛੱਤਰ ਗਿੱਲ ਦੇ ਇਹ ਜਿਹੜੀ ਕਿ ਪੋਸਟ ਦਿਲ ਨੂੰ ਜਿਹੜੀ ਕਿ ਸੱਟ ਮਾਰਦੀ ਹੈ। ਹਾਲਾਂਕਿ ਹੁਣ ਇਹ ਪੋਸਟ ਯੁਵਰਾਜ ਹੰਸ ਨੇ ਬੇਸ਼ੱਕ ਡਿਲੀਟ ਕਰ ਦਿੱਤੀ ਹੋਵੇ, ਜਿਸ ਤੋਂ ਬਾਅਦ ਹੁਣ ਨਛੱਤਰ ਗਿੱਲ ਦੇ ਵੱਲੋਂ ਇਹ ਪੋਸਟ ਸਾਂਝੀ ਕਰੀ ਹੋਈ ਹੈ। ਤੇ ਜਿਸ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਸ ਨੂੰ ਲੈ ਕੇ ਜਿਹੜਾ ਕਿ ਜਵਾਬ ਦਿੱਤਾ ਤੇ ਜਿਸ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਉਂ ਆਪਣੀ ਅਕਲ ਦਾ ਜਨਾਜ਼ਾ ਕਢਾ ਰਹੇ ਹੋ, ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਅਜਿਹੇ ਸ਼ਬਦ ਜਿਹੜੇ ਕਿ ਤਿੰਨਾਂ ਗਾਇਕਾਂ ਦੇ ਲਈ ਵਰਤੇ ਗਏ। ਤਾਂ ਤੁਸੀਂ Video ਦੇ ਵਿੱਚ ਵੀ ਦੇਖ ਸਕਦੇ ਹੋ ਕਿ ਨਛੱਤਰ ਗਿੱਲ ਦਾ ਮਜ਼ਾਕ ਜਿਹੜਾ ਕਿ ਉਡਾਇਆ ਗਿਆ, ਜਿਸ ਦੇ ਵਿੱਚ ਉੱਥੇ ਹੀ ਯੁਵਰਾਜ ਹੰਸ ਵੀ ਦਿਖਾਈ ਦੇ ਰਹੇ ਨੇ, ਰੋਸ਼ਨ ਪ੍ਰਿੰਸ ਦਿਖਾਈ ਦੇ ਰਹੇ ਨੇ ਤੇ ਮਾਸਟਰ ਸਲੀਮ ਵੀ ਜਿਹੜੇ ਕਿ ਨਾਲ ਨਜ਼ਰ ਆਉਂਦੇ ਨੇ। ਤੇ ਉਹਨਾਂ ਦੇ ਵੱਲੋਂ ਜਿਹੜਾ ਕਿ ਮਜ਼ਾਕੀਆ ਤਰੀਕੇ ਦੇ ਨਾਲ ਜਿਹੜਾ ਕਿ ਜਿਹੜੀ ਕਿ Video ਪਾਈ ਜਾਂਦੀ ਹੈ, ਜਿਸ ਤੋਂ ਬਾਅਦ ਇਸ ਤੋਂ ਬਾਅਦ ਜਿਹੜੇ ਕਿ ਨਛੱਤਰ ਗਿੱਲ ਨੇ ਉਹ ਆਪਣੀ ਨਿੱਜੀ ਪੋਸਟ ਸਾਂਝੀ ਕਰਦੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਕਿਉਂ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਹੋ ਤੇ ਤੁਸੀਂ ਸਾਰੇ ਮੇਰੇ ਤੋਂ ਵੱਡੇ ਤੇ ਸੁਰੀਲੇ ਕਲਾਕਾਰ ਹੋ ਤੇ ਮੰਨ ਲਿਆ ਮੈਂ ਤੁਹਾਡੇ ਵੱਡਿਆਂ ਦੀ ਬਹੁਤ ਜ਼ਿਆਦਾ ਇੱਜ਼ਤ ਤੇ ਸਤਿਕਾਰ ਕਰਦਾ ਹਾਂ ਤੇ ਉਹਨਾਂ ਦੇ ਵੱਲੋਂ ਜੋ ਗਾਇਆ ਉਹ ਤੇ ਹਮੇਸ਼ਾ ਸਾਰੀਆਂ ਦੁਨੀਆ ਯਾਦ ਰੱਖਦੀ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਖੁਸ਼ ਰਹੋ, ਪਰ ਆਪਣੀ ਪੋਸਟ ਤੇ ਜਿਹੜਾ ਕਮੈਂਟ ਪੜ੍ਹ ਲਿਓ, ਕਿੰਨੀ ਕੁ ਸ਼ਾਬਾਸ਼ ਮਿਲੀ ਹੈ ਤੁਹਾਨੂੰ। ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਜਿਹੜੇ ਕਿ ਬਿਆਨ ਦਿੱਤੇ ਗਏ ਨੇ ਤੇ ਜਿਸ ਦੇ ਤਹਿਤ ਉੱਥੇ ਹੀ ਕਮੈਂਟਾਂ ਦੇ ਵਿੱਚ ਲੋਕਾਂ ਦੇ ਵੱਲੋਂ ਬਹੁਤ ਸਾਰੀ ਜਿਹੜੀ ਕਿ ਕਹਿ ਸਕਦੇ ਹਾਂ ਕਿ ਇੱਕ ਭੱਦੀ ਸ਼ਬਦਾਵਲੀ ਜਿਹੜੀ ਕਿ ਵਰਤੀ ਗਈ ਹੈ। ਤੇ ਜਿਸ ਦੇ ਵਿੱਚ ਉੱਥੇ ਹੀ ਹੁਣ ਯੁਵਰਾਜ ਹੰਸ, ਰੋਸ਼ਨ ਪ੍ਰਿੰਸ ਅਤੇ ਮਾਸਟਰ ਸਲੀਮ ਨੂੰ ਇਹ ਜਵਾਬ ਨਛੱਤਰ ਗਿੱਲ ਦਿੰਦੇ ਹੋਏ ਨਜ਼ਰ ਆ ਰਹੇ ਨੇ। ਨਛੱਤਰ ਗਿੱਲ ਨੇ ਇੱਕ Video ਸਾਂਝੀ ਕੀਤੀ, ਜਿਸ ਦੇ ਵਿੱਚ ਉੱਥੇ ਹੀ ਮਾਸਟਰ ਸਲੀਮ, ਯੁਵਰਾਜ ਹੰਸ ਤੇ ਰੋਸ਼ਨ ਪ੍ਰਿੰਸ ਨੂੰ ਜਿਹੜਾ ਕਿ ਜਵਾਬ ਦਿੱਤਾ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇੱਕ Video ਸਾਂਝੀ ਕੀਤੀ, ਜਿਸ ਦੇ ਵਿੱਚ ਯੁਵਰਾਜ ਹੰਸ, ਪੰਜਾਬ ਦੇ ਮਸ਼ਹੂਰ ਜਿਹੜੇ ਕਿ ਗਾਇਕ ਰੋਸ਼ਨ ਪ੍ਰਿੰਸ ਤੇ ਦੂਜੇ ਪਾਸੇ ਮਾਸਟਰ ਸਲੀਮ ਨਛੱਤਰ ਗਿੱਲ ਦਾ ਮਜ਼ਾਕ ਉਡਾਉਂਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜੋ ਪੋਸਟ ਸਾਂਝੀ ਕੀਤੀ ਗਈ, ਉਹਨਾਂ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਜਿਹੜਾ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਕਿਉਂ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਹੋ, ਤੁਸੀਂ ਸਾਰੇ ਮੇਰੇ ਤੋਂ ਵੱਡੇ ਹੋ ਤੇ ਸੁਰੀਲ ਸੁਰੀਲੇ ਕਲਾਕਾਰ ਹੋ, ਮੰਨ ਲਿਆ ਮੈਂ ਤੇ ਤੁਹਾਡੇ ਵੱਡਿਆਂ ਦੀ ਬਹੁਤ ਜ਼ਿਆਦਾ ਇੱਜ਼ਤ ਤੇ ਸਤਿਕਾਰ ਕਰਦਾ ਤੇ ਉਹਨਾਂ ਵੇਲੇ ਜੋ ਗਾਇਆ ਉਹ ਤੇ ਹਮੇਸ਼ਾ ਸਾਰੀ ਦੁਨੀਆ ਯਾਦ ਰੱਖਦੀ ਹੈ, ਖੁਸ਼ ਰਹੋ ਤੇ ਆਪਣੀ ਪੋਸਟ ਤੇ ਕਮੈਂਟ ਪੜ੍ਹ ਲਿਓ ਕਿੰਨੀ ਕੁ ਸ਼ਾਬਾਸ਼ ਮਿਲੀ ਹੈ ਤੁਹਾਨੂੰ। ਦੱਸ ਦਈਏ ਕਿ ਨਛੱਤਰ ਗਿੱਲ ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਤੁਹਾਨੂੰ ਦੂਜੇ ਪਾਸੇ ਉੱਥੇ ਹੀ ਉਹਨਾਂ ਨੇ ਇਹ Video ਸਾਂਝੀ ਕਰਕੇ ਜਿਹੜਾ ਕਿ ਰੋਸ਼ਨ ਪ੍ਰਿੰਸ, ਯੁਵਰਾਜ ਹੰਸ ਤੇ ਉੱਥੇ ਹੀ ਮਾਸਟਰ ਸਲੀਮ ਨੂੰ ਇਹ ਜਵਾਬ ਦਿੱਤਾ ਹੈ। ਤੇ ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਨਾਲ ਇੱਕ Video ਵੀ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਜਿਹੜਾ ਕਿ ਤਿੰਨਾਂ ਗਾਇਕਾਂ ਦੇ ਵੱਲੋਂ ਜਿਹੜਾ ਕਿ ਮਜ਼ਾਕ ਉਡਾਇਆ ਜਾਂਦਾ ਹੈ, ਜਿਸ ਦੇ ਵਿੱਚ ਬੇਸ਼ੱਕ ਯੁਵਰਾਜ ਹੰਸ ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਨਛੱਤਰ ਗਿੱਲ ਦੇ ਇਹ ਜਿਹੜੀ ਕਿ ਪੋਸਟ ਦਿਲ ਨੂੰ ਜਿਹੜੀ ਕਿ ਸੱਟ ਮਾਰਦੀ ਹੈ। ਹਾਲਾਂਕਿ ਹੁਣ ਇਹ ਪੋਸਟ ਯੁਵਰਾਜ ਹੰਸ ਨੇ ਬੇਸ਼ੱਕ ਡਿਲੀਟ ਕਰ ਦਿੱਤੀ ਹੋਵੇ, ਜਿਸ ਤੋਂ ਬਾਅਦ ਹੁਣ ਨਛੱਤਰ ਗਿੱਲ ਦੇ ਵੱਲੋਂ ਇਹ ਪੋਸਟ ਸਾਂਝੀ ਕਰੀ ਹੋਈ ਹੈ। ਤੇ ਜਿਸ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਸ ਨੂੰ ਲੈ ਕੇ ਜਿਹੜਾ ਕਿ ਜਵਾਬ ਦਿੱਤਾ ਤੇ ਜਿਸ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਉਂ ਆਪਣੀ ਅਕਲ ਦਾ ਜਨਾਜ਼ਾ ਕਢਾ ਰਹੇ ਹੋ, ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਅਜਿਹੇ ਸ਼ਬਦ ਜਿਹੜੇ ਕਿ ਤਿੰਨਾਂ ਗਾਇਕਾਂ ਦੇ ਲਈ ਵਰਤੇ ਗਏ। ਤਾਂ ਤੁਸੀਂ Video ਦੇ ਵਿੱਚ ਵੀ ਦੇਖ ਸਕਦੇ ਹੋ ਕਿ ਨਛੱਤਰ ਗਿੱਲ ਦਾ ਮਜ਼ਾਕ ਜਿਹੜਾ ਕਿ ਉਡਾਇਆ ਗਿਆ, ਜਿਸ ਦੇ ਵਿੱਚ ਉੱਥੇ ਹੀ ਯੁਵਰਾਜ ਹੰਸ ਵੀ ਦਿਖਾਈ ਦੇ ਰਹੇ ਨੇ, ਰੋਸ਼ਨ ਪ੍ਰਿੰਸ ਦਿਖਾਈ ਦੇ ਰਹੇ ਨੇ ਤੇ ਮਾਸਟਰ ਸਲੀਮ ਵੀ ਜਿਹੜੇ ਕਿ ਨਾਲ ਨਜ਼ਰ ਆਉਂਦੇ ਨੇ। ਤੇ ਉਹਨਾਂ ਦੇ ਵੱਲੋਂ ਜਿਹੜਾ ਕਿ ਮਜ਼ਾਕੀਆ ਤਰੀਕੇ ਦੇ ਨਾਲ ਜਿਹੜਾ ਕਿ ਜਿਹੜੀ ਕਿ Video ਪਾਈ ਜਾਂਦੀ ਹੈ, ਜਿਸ ਤੋਂ ਬਾਅਦ ਇਸ ਤੋਂ ਬਾਅਦ ਜਿਹੜੇ ਕਿ ਨਛੱਤਰ ਗਿੱਲ ਨੇ ਉਹ ਆਪਣੀ ਨਿੱਜੀ ਪੋਸਟ ਸਾਂਝੀ ਕਰਦੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਕਿਉਂ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਹੋ ਤੇ ਤੁਸੀਂ ਸਾਰੇ ਮੇਰੇ ਤੋਂ ਵੱਡੇ ਤੇ ਸੁਰੀਲੇ ਕਲਾਕਾਰ ਹੋ ਤੇ ਮੰਨ ਲਿਆ ਮੈਂ ਤੁਹਾਡੇ ਵੱਡਿਆਂ ਦੀ ਬਹੁਤ ਜ਼ਿਆਦਾ ਇੱਜ਼ਤ ਤੇ ਸਤਿਕਾਰ ਕਰਦਾ ਹਾਂ ਤੇ ਉਹਨਾਂ ਦੇ ਵੱਲੋਂ ਜੋ ਗਾਇਆ ਉਹ ਤੇ ਹਮੇਸ਼ਾ ਸਾਰੀਆਂ ਦੁਨੀਆ ਯਾਦ ਰੱਖਦੀ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਖੁਸ਼ ਰਹੋ ਪਰ ਆਪਣੀ ਪੋਸਟ ਤੇ ਜਿਹੜਾ ਕਮੈਂਟ ਪੜ੍ਹ ਲਿਓ ਕਿੰਨੀ ਕੁ ਸ਼ਾਬਾਸ਼ ਮਿਲੀ ਹੈ ਤੁਹਾਨੂੰ। ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਜਿਹੜੇ ਕਿ ਬਿਆਨ ਦਿੱਤੇ ਗਏ ਨੇ ਤੇ ਜਿਸ ਦੇ ਤਹਿਤ ਉੱਥੇ ਹੀ ਕਮੈਂਟਾਂ ਦੇ ਵਿੱਚ ਲੋਕਾਂ ਦੇ ਵੱਲੋਂ ਬਹੁਤ ਸਾਰੀ ਜਿਹੜੀ ਕਿ ਕਹਿ ਸਕਦੇ ਹਾਂ ਕਿ ਇੱਕ ਭੱਦੀ ਸ਼ਬਦਾਵਲੀ ਜਿਹੜੀ ਕਿ ਵਰਤੀ ਗਈ ਹੈ ਤੇ ਜਿਸ ਦੇ ਵਿੱਚ ਉੱਥੇ ਹੀ ਹੁਣ ਯੁਵਰਾਜ ਹੰਸ, ਰੋਸ਼ਨ ਪ੍ਰਿੰਸ ਤੇ ਮਾਸਟਰ ਸਲੀਮ ਨੂੰ ਇਹ ਜਵਾਬ ਨਛੱਤਰ ਗਿੱਲ ਦਿੰਦੇ ਹੋਏ ਨਜ਼ਰ ਆ ਰਹੇ ਨੇ।